ਜੈ ਸ਼੍ਰੀ ਰਾਮ, ਭਾਰਤ ਮਾਤਾ ਦੀ ਜੈ। ਦੋਸਤੋ, ਬੀਤੇ ਦਿਨ ਪੈਲਗਾਮ ਦੇ ਉੱਪਰ ਜਿਹੜਾ ਹਮਲਾ ਹੋਇਆ, ਆਤੰਕੀ ਹਮਲਾ, ਮੈਂ ਉਹਦੀ ਕੜੇ ਤੇ ਕੜੇ ਸ਼ਬਦਾਂ 'ਚ ਨਿੰਦਾ ਕਰਦਾ ਵਾਂ ਤੇ ਸਮਝਦਾ ਵਾਂ ਕਿ ਇੱਕ ਸਾਜ਼ਿਸ਼ ਦੇ ਤਹਿਤ ਹਮਲਾ ਹੋਇਆ ਹੈ। ਇਹ ਸਿਰਫ ਮਾਨਵਤਾ ਦਾ ਕਤਲ ਨਹੀਂ, ਇਹ ਇੱਕ ਸੌ ਚਾਲੀ ਕਰੋੜ ਹਿੰਦੂਆਂ ਦਾ ਕਤਲ ਹੋਇਆ ਹੈ, ਜਿਨ੍ਹਾਂ ਨੇ ਉੱਥੇ ਆ ਕੇ ਸਿਰਫ ਜਾਤ ਨਹੀਂ ਪੁੱਛੀ, ਸਿਰਫ ਧਰਮ ਪੁੱਛਿਆ, ਨਾ ਪੁੱਛਿਆ। ਜਿਹੜਾ ਜਿਹੜਾ ਹਿੰਦੂ ਨਿਕਲਿਆ, ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਮੈਂ ਕੇਂਦਰ ਸਰਕਾਰ ਤੋਂ ਹੱਥ ਜੋੜ ਕਰ ਨਹੀਂ, ਮੈਂ ਲਲਕਾਰ ਕਰ ਕਹਿਣਾ ਵਾਂ ਕਿ ਇੱਟ ਨਾਲ ਇੱਟ ਖੜਕਾ ਦਿਓ, ਇੱਟ ਨਾਲ ਇੱਟ ਵੀ ਨਹੀਂ, ਇੱਟ ਨਾਲ ਮਿਜ਼ਾਈਲਾਂ ਖੜਕਾ ਦਿਓ। ਪਾਕਿਸਤਾਨ ਨੂੰ ਪਾਕਿਸਤਾਨ ਦੀ ਭਾਸ਼ਾ 'ਚ ਜਵਾਬ ਦੇ ਦਿਓ। ਪਾਕਿਸਤਾਨ ਨੂੰ ਅਕਲ ਆ ਜਾਵੇ, ਪਾਕਿਸਤਾਨ ਨੂੰ ਉਹਦੀ ਔਕਾਤ ਦਿਖਾਣੀ ਪਏਗੀ। ਇਸ ਵੇਲੇ ਭਾਰਤ ਦੇ ਹਰ ਇਸ ਵਿਅਕਤੀ, ਹਰ ਇੱਕ ਔਰਤ, ਹਰ ਇੱਕ ਬੱਚੇ ਦੀ ਜ਼ੁਬਾਨ ਤੇ ਸਿਰਫ ਇੱਕੋ ਹੀ ਗੱਲ ਹੈ ਕਿ ਖੂਨ ਦਾ ਬਦਲਾ ਖੂਨ ਨਾਲ। ਪਾਕਿਸਤਾਨ ਨੂੰ ਉਹਦੀ ਔਕਾਤ ਵਿਖਾਣੀ ਪਏਗੀ, ਪਾਕਿਸਤਾਨ ਨੂੰ ਵਿਖਾਣਾ ਪਏਗਾ ਕਿ ਉਹ ਦੋ ਕੌੜੀ ਦਾ ਦੇਸ਼ ਹੈ, ਉਹ ਆਤੰਕਵਾਦੀਆਂ ਨੂੰ ਪਾਲਦਾ ਹੈ ਤੇ ਉਹਨੂੰ ਜਵਾਬ, ਪੱਥਰ ਦਾ ਜਵਾਬ ਪੱਥਰ ਨਾਲ ਨਹੀਂ, ਪੱਥਰ ਦਾ ਜਵਾਬ ਮਿਸਾਈਲਾਂ ਨਾਲ, ਬੰਬਾਂ ਨਾਲ ਦੇਣਾ ਪਏਗਾ ਕੇਂਦਰ ਸਰਕਾਰ ਨੂੰ ਤੇ ਆਸ਼ਵਾਸਨ ਦਿਲਾਣਾ ਪਏਗਾ ਕਿ ਜਿਹੜੇ ਨਿਰਦੋਸ਼ ਵਿਅਕਤੀਆਂ ਦੀ ਉੱਥੇ ਜਾਨਾਂ ਗਈਆਂ ਨੇ, ਉਹਦਾ ਚੁਣ ਚੁਣ ਕਰ ਬਦਲਾ ਲਿਆ ਜਾਏਗਾ ਪਾਕਿਸਤਾਨ ਨਾਲ ਤੇ ਕਿਸੇ ਵੀ ਹਾਲਤ 'ਚ ਪਾਕਿਸਤਾਨ ਨੂੰ ਬਖਸ਼ਿਆ ਨਹੀਂ ਜਾਏਗਾ। ਚੁਣ ਚੁਣ ਕੇ ਬਦਲੇ ਲਏ ਜਾਣਗੇ ਸ- ਕੇਂਦਰ ਸਰਕਾਰ ਵੱਲੋਂ। ਮੈਂ ਸ਼ਿਵ ਸੈਨਾ ਟਕਸਾਲੀ ਵੱਲੋਂ ਪੰਜਾਬ ਯੁਵਾ ਉਪ ਅਧਿਅਕਸ਼ ਹੋਣ ਦੇ ਨਾਤੇ ਐਲਾਨ ਕਰਦਾ ਵਾਂ, ਜਲਦ ਤੋਂ ਜਲਦ ਇੱਥੇ ਕਾਰਵਾਈ ਹੋਵੇ, ਨਹੀਂ ਤੇ ਵੱਡੇ ਪੱਧਰ ਤੇ ਕੇਂਦਰ ਸਰਕਾਰ ਦੇ ਖਿਲਾਫ ਵੀ ਮੋਰਚਾ ਹੋਏਗਾ। ਨਹੀਂ ਤੇ ਸ਼ਿਵ ਸੈਨਾ ਟਕਸਾਲੀ ਉਸ ਪਰਿਵਾਰਾਂ ਦੇ ਨਾਲ ਖੜੀ ਹੈ ਜਿਨ੍ਹਾਂ ਨੇ ਆਪਣੇ ਅ, ਵਿਅਕਤੀਆਂ ਦੀ, ਆਪਣੇ ਪਰਿਵਾਰ ਦੇ ਅ, ਬੰਧੂਆਂ ਦੀ ਜਾਨ ਗਵਾਈ ਹੈ। ਕਿਸੇ ਵੀ ਸੂਰਤ 'ਚ ਕੋਈ ਸਮਝੌਤਾ ਨਹੀਂ, ਕੋਈ ਕੁਛ ਨਹੀਂ, ਇੱਟ ਦਾ ਜਵਾਬ ਮਿਸਾਈਲਾਂ ਨਾਲ ਦੇਣਾ ਪਏਗਾ।